ਖਬਰ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਗੋਬਿੰਦਪੁਰ ਖੁਣਖੁਣ ਤੋਂ ਹੈ, ਜਿੱਥੇ ਕਿ ਸਰਕਾਰੀ ਹਾਈ school 'ਚ ਸਿੱਖਿਆ ਹਾਸਲ ਕਰ ਰਹੀ ਇੱਕ ਵਿਦਿਆਰਥਣ ਦੀ ISRO Yuvika Scientist Training Program 2025 ਲਈ ਨਿਯੁਕਤੀ ਹੋਣ ਤੇ ਜਿੱਥੇ school 'ਚ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਹੀ ਵਿਦਿਆਰਥਣ ਦੇ ਪਰਿਵਾਰ 'ਚ ਵੀ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਵਿਦਿਆਰਥਣ ਅਨਮੋਲਪ੍ਰੀਤ ਕੌਰ ਦੀ ਇਸ ਨਿਯੁਕਤੀ ਤੇ school ਮੁਖੀ ਸਮਰਿਤੂ ਰਾਣਾ, ਸਾਇੰਸ ਅਧਿਆਪਕ ਪਵਨਦੀਪ ਸਮੇਤ ਹੋਰਨਾਂ school ਸਟਾਫ ਦੇ ਮੈਂਬਰਾਂ ਨੇ ਵਿਦਿਆਰਥਣ ਦਾ ਮੂੰਹ ਮਿੱਠਾ ਕਰਵਾਇਆ ਤੇ ਉਸ ਦੀ ਹੌਸਲਾ ਅਫਜ਼ਾਈ ਕੀਤੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਵਿਦਿਆਰਥਣ ਅਨਮੋਲਪ੍ਰੀਤ ਕੌਰ ਨੇ ਆਪਣੀ ਇਸ ਉਪਲਬਧੀ ਤੇ ਖੁਸ਼ੀ ਜ਼ਾਹਰ ਕਰਦਿਆਂ ਕਿਹਾ ਕਿ school ਦੇ ਮਿਹਨਤੀ ਸਟਾਫ ਅਤੇ ਸਾਇੰਸ ਅਧਿਆਪਕਾ ਪਵਨਦੀਪ ਵੱਲੋਂ ਕਰਵਾਈ ਗਈ ਸਖਤ ਅਤੇ ਕਠੋਰ ਮਿਹਨਤ ਸਦਕਾ ਹੀ ਇਹ ਸਭ ਕੁਝ ਸੰਭਵ ਹੋ ਸਕਿਆ ਹੈ, ਜਿਨ੍ਹਾਂ ਵੱਲੋਂ ਸਮੇਂ-ਸਮੇਂ ਤੇ ਉਸ ਦਾ ਮਾਰਗਦਰਸ਼ਨ ਕਰਕੇ ਇਹ ਉਪਲਬਧੀ ਹਾਸਲ ਕਰਵਾਈ ਗਈ ਹੈ। ਵਿਦਿਆਰਥਣ ਦਾ ਕਹਿਣਾ ਹੈ ਕਿ ਉਹ ਭਵਿੱਖ ਵਿੱਚ ਸਾਇੰਟਿਸਟ ਬਣ ਕੇ ਦੇਸ਼ ਦੀ ਸੇਵਾ ਕਰਨਾ ਚਾਹੁੰਦੀ ਹੈ। ਇਸ ਮੌਕੇ ਸਾਇੰਸ ਅਧਿਆਪਕਾ ਪਵਨਦੀਪ ਦਾ ਕਹਿਣਾ ਹੈ ਕਿ ਅਨਮੋਲਪ੍ਰੀਤ ਕੌਰ ਸਿੱਖਿਆ ਦੇ ਨਾਲ-ਨਾਲ ਹੋਰਨਾਂ ਗਤੀਵਿਧੀਆਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ ਤੇ ਹਰ ਖੇਤਰ 'ਚ ਪੂਰੀ ਤਰ੍ਹਾਂ ਦੇ ਨਾਲ ਨਿਪੁੰਨ ਹੈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਦੇ school ਦੇ ਦੋ ਵਿਦਿਆਰਥੀਆਂ ਦੀ ਇਸ ਟ੍ਰੇਨਿੰਗ ਪ੍ਰੋਗਰਾਮ ਤਹਿਤ ਨਿਯੁਕਤੀ ਹੋ ਚੁੱਕੀ ਹੈ ਤੇ ਪਿਛਲੇ 3 ਸਾਲਾਂ ਤੋਂ ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਉਹਨਾਂ ਦੇ ਸਕੂਲੀ ਵਿਦਿਆਰਥੀ ਹੀ ਇਸ ਪ੍ਰੋਗਰਾਮ ਲਈ ਨਿਯੁਕਤ ਹੋ ਰਹੇ ਨੇ, ਜੋ ਕਿ ਉਹਨਾਂ ਲਈ ਬਹੁਤ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ। ਇਸ ਮੌਕੇ school ਮੁਖੀ ਸਮਰਿਤੂ ਰਾਣਾ ਨੇ ਕਿਹਾ ਕਿ ਉਹਨਾਂ ਦੇ school ਸਟਾਫ ਵੱਲੋਂ ਸਾਰੇ ਵਿਦਿਆਰਥੀਆਂ ਨੂੰ ਸਖਤ ਮਿਹਨਤ ਕਰਵਾਈ ਜਾਂਦੀ ਹੈ ਤਾਂ ਜੋ ਵਿਦਿਆਰਥੀ ਸਿੱਖਿਆ 'ਚ ਅੱਵਲ ਰਹਿਣ ਤੇ ਉਹਨਾਂ ਦਾ ਭਵਿੱਖ ਸੁਖਾਲਾ ਅਤੇ ਵਧੀਆ ਬਣ ਸਕੇ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਨਾਮ ਹੈ ਤੁਹਾਡਾ?
ਪਵਨਦੀਪ ਚੌਧਰੀ।
ਇਹ ਕਿਹੜਾ school ਹੈ ਜੀ?
ਸਰਕਾਰੀ ਹਾਈ school ਗੋਬਿੰਦਪੁਰ ਖੁਣਖੁਣ।
ਜੀ, ਤੁਹਾਡੇ school ਦੇ ਇੱਕ ਵਿਦਿਆਰਥਣ ਦੀ ISRO ਦੇ ਵਿੱਚ selection ਹੋਈ ਹੈ, ਕੀ ਇਹ ਕਿਵੇਂ selection ਹੋਈ ਹੈ ਤੇ ਕੀ ਇਹ ਪੂਰਾ ਮੈਟਰ ਹੈ ਜੀ?
ਹਾਂਜੀ, ਸਾਡਾ ਜਿਹੜਾ ਬੱਚਾ ਹੈ, ਉਹ ਪਹਿਲਾਂ ਵੀ ਸਾਡੇ ਦੋ ਬੱਚੇ ਸਿਲੈਕਟ ਹੋਏ ਆ ਓਵਰਆਲ ਇੰਡੀਆ 'ਚੋਂ, ਅਤੇ ਇਸ ਵਾਰ ਵੀ ਬੱਚਾ ਮੇਰਾ ਅਨਮੋਲਪ੍ਰੀਤ ਕੌਰ ਜਿਹੜੀ ਹੈਗੀ ਆ, ਪ੍ਰੈਜ਼ੈਂਟਲੀ 10th 'ਚ ਪੜ੍ਹਦੀ ਹੈ, ਉਹ ਸਿਲੈਕਟ ਹੋਈ ਹੈ ISRO ਯੁਵਿਕਾ ਪ੍ਰੋਗਰਾਮ ਲਈ, ਜਿਹਦੇ 'ਚ ਬੱਚਾ ਜਿਹੜਾ ਹੈਗਾ ਆ ਉਹ 15 ਦਿਨ ਦੀ ਟ੍ਰੇਨਿੰਗ ਲੈਣ ਜਾਂਦਾ ਹੈਗਾ ISRO ਦੇ ਸਾਇੰਟਿਸਟ ਦੇ ਵਿੱਚ, ਅਤੇ ਉੱਥੇ ਉਹਨੂੰ ਰੈਜ਼ੀਡੈਂਸ਼ੀਅਲ ਪ੍ਰੋਗਰਾਮ ਹੈ ਇਹ, ਅਤੇ ਦੇਹਰਾਦੂਨ IIRS ਵਿਖੇ ਇਹ ਪ੍ਰੋਗਰਾਮ ਹੁੰਦਾ ਹੈ, ਜਿੱਥੇ ਬੱਚੇ ਨੂੰ ਸਭ ਕੁਛ water rocket launching, tracking, science ਜਿਹੜੇ ਲੈਕਚਰਸ ਨੇ ਸਾਇੰਟਿਸਟ ਵੱਲੋਂ ਦਿੱਤੇ ਜਾਂਦੇ ਨੇ, ਅਤੇ ਖਾਸ ਕਰ ਬੱਚੇ ਨੂੰ ਮੌਕਾ ਮਿਲਦਾ ਹੈ ISRO ਦੇ ਵਿਗਿਆਨੀਆਂ ਨਾਲ ਰੂਬਰੂ ਹੋਣ ਦਾ।
ਜੀ, ਤੇ ਕੀ ਉੱਥੇ ਜਿਹੜੀ 15 ਦਿਨ ਦੀ ਟ੍ਰੇਨਿੰਗ ਲੱਗਦੀ ਹੈ, ਕੀ ਕੁਝ ਸਿਖਾਇਆ ਜਾਂਦਾ ਵਿਦਿਆਰਥੀਆਂ ਨੂੰ ਉੱਥੇ?
ਬੱਚਿਆਂ ਦੀ ਕਲਾਸਿਸ ਲੱਗਦੀਆਂ ਰੈਗੂਲਰ, ਉਹਨਾਂ ਨੂੰ ਮਾਡਲ ਮੇਕਿੰਗ ਬਾਰੇ ਦੱਸਿਆ ਜਾਂਦਾ ਹੈ, ਜਿੱਦਾਂ ਪਿਛਲਾ ਬੱਚਾ ਚੰਦਰਯਾਨ ਦਾ ਮਾਡਲ ਬਣਾ ਕੇ ਆਇਆ ਸੀਗਾ, ਅਤੇ ਉਹ ਉਸ ਤੋਂ ਪਿਛਲਾ ਬੱਚਾ ਰੋਕਟ ਜਿਹੜਾ ਹੈਗਾ ਉਹਨੂੰ ਕਿਸ ਤਰ੍ਹਾਂ ਲਾਂਚ ਕਰਦੇ ਹੈ ਉਹ ਸਿੱਖ ਕੇ ਆਇਆ ਸੀਗਾ। ਹੋਰ ਬੱਚਿਆਂ ਨੂੰ ਟਰੈਕਿੰਗ ਲਈ ਵੀ ਲੈ ਕੇ ਜਾਂਦੇ ਹਨ। ਇਸ ਵਾਰ ਬੱਚਿਆਂ ਦੀ ਵਿਜ਼ਿਟ ਇੰਡੀਅਨ ਮਿਲਟਰੀ ਅਕੈਡਮੀ ਦੇਹਰਾਦੂਨ ਵਿਖੇ ਜਿਹੜੀ ਹੈ, ਉੱਥੇ ਉਹਨਾਂ ਦੀ ਸ਼ਡਿਊਲਡ ਹੋਈ ਹੈ, ਤੇ ਇਹਦੇ ਨਾਲ ਬੱਚੇ ਦੇ ਵਿੱਚ ਇੱਕ ਅਲੱਗ ਤੋਂ ਇੱਕ, ਜਿੱਦਾਂ school ਲੈਵਲ 'ਤੇ ਸਾਨੂੰ ਇਹ ਪ੍ਰੋਗਰਾਮ ਕਿਤੇ ਮਿਲਦਾ ਨਹੀਂ ਹੈ ਕਿ ਬੱਚਾ ਰੈਜ਼ੀਡੈਂਸ਼ੀਅਲ ਟ੍ਰੇਨਿੰਗ ਕਿਤੇ ਅਟੈਂਡ ਕਰ ਪਾਏ, ਤਾਂ ਇਹ ਬੱਚਿਆਂ ਲਈ ਬੜੀ ਵਧੀਆ ਗੱਲ ਹੈਗੀ ਹੈ।
ਕੀ ਟਰਮ ਐਂਡ ਕੰਡੀਸ਼ਨਸ ਕੀ ਹੁੰਦੀਆਂ ਨੇ, ਕਿਵੇਂ selection ਹੁੰਦੀ ਹੈ students ਦੀ ਇਸ ਕੰਮ ਲਈ?
ਇਸ ਦੇ ਲਈ ਬੱਚਾ ਜਿਹੜਾ ਹੈ ਓਵਰਆਲ ਇੰਟੈਲੀਜੈਂਟ ਹੋਣਾ ਚਾਹੀਦਾ ਹੈ। Not only ਮਤਲਬ ਸਟੱਡੀਜ਼ ਦੇ ਵਿੱਚ ਹੀ ਇਕੱਲਾ ਨਹੀਂ, ਪਰਸੈਂਟੇਜ ਤਾਂ ਮੈਟਰ ਕਰਦੀ ਹੈ, 8th ਦੀ ਜਿਹੜੀ ਹੈ ਜਿੰਨੀ ਸਾਡੀ ਪਰਸੈਂਟੇਜ ਉਹ ਮੈਟਰ ਕਰਦੀ ਹੈ। ਇਸ ਤੋਂ ਇਲਾਵਾ ਵੀ ਕਿ ਬੱਚਾ ਓਵਰਆਲ ਐਗਜ਼ਾਮੀਨੇਸ਼ਨ ਜਿੱਦਾਂ ਓਲੰਪੀਆਡ ਹੋ ਗਏ, ਸਪੋਰਟਸ ਹੋ ਗਈਆਂ ਅਤੇ ਬਾਕੀ ਸਾਇੰਸ ਐਗਜ਼ੀਬਿਸ਼ਨਸ ਦੇ ਜਿਹੜੇ ਨੈਸ਼ਨਲ ਲੈਵਲ ਤੱਕ ਦੇ ਸਰਟੀਫਿਕੇਟ ਬੱਚੇ ਕੋਲ ਹੋਣ, ਤਾਂ ਬੱਚਾ ਆਰਾਮ ਦੇ ਨਾਲ ਅਪਲਾਈ ਕਰ ਲੈਂਦਾ।
ਤੇ ਆਪਾਂ punjab ਦੀ ਗੱਲ ਕਰੀਏ ਤਾਂ ਜਾਂ ਇਕੱਲੇ ਆਪਾਂ ਹੁਸ਼ਿਆਰਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਡਿਸਟ੍ਰਿਕਟ 'ਚੋਂ ਟੋਟਲ ਕਿੰਨੇ ਬੱਚਿਆਂ ਦੀ selection ਹੋਈ ਹੈ ਜੀ?
ਹੁਸ਼ਿਆਰਪੁਰ ਡਿਸਟ੍ਰਿਕਟ 'ਚੋਂ ਸਾਡਾ ਬੱਚਾ ਇਕੱਲਾ ਹੀ ਹੈ।
ਤੇ ਆਲ ਓਵਰ punjab 'ਚੋਂ?
ਆਲ ਓਵਰ punjab 'ਚੋਂ ਇਹ ਕੋਟਾ ਹੁੰਦਾ ਹੈ ਕਿ ਹਰ ਸਟੇਟ 'ਚੋਂ 10-10 ਬੱਚੇ ਸਿਲੈਕਟ ਹੁੰਦੇ ਹਨ, ਪਰ ਬਾਕੀ ਜਿਹੜੇ ਬੱਚੇ ਹੈਗੇ ਉਹ ਮੋਸਟਲੀ ਪ੍ਰਾਈਵੇਟ ਸਕੂਲਸ ਦੇ ਨੇ।
ਓਕੇ, ਮਤਲਬ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਸਿਰਫ ਤੁਹਾਡੇ school ਦੇ।
ਹਾਂਜੀ। ਹਾਂਜੀ, ਹੁਸ਼ਿਆਰਪੁਰ ਜ਼ਿਲ੍ਹੇ 'ਚੋਂ ਸਾਡਾ ਬੱਚਾ ਹੀ ਹੈ।
ਬਹੁਤ ਸਾਰਾ ਮਿਹਨਤ ਲੱਗਦੀ ਹੈ ਅਧਿਆਪਕਾਂ ਨੂੰ ਕਰਾਉਣੀ ਪੈਂਦੀ ਆ, ਤਾਂ ਇੱਕ ਪ੍ਰਾਊਡ ਮੂਮੈਂਟ ਤੇ ਕਿਵੇਂ ਫੀਲ ਹੁੰਦਾ ਹੈ ਜੀ?
ਹਾਂਜੀ। ਹਾਂਜੀ। ਅੱਛਾ ਫੀਲ ਹੋ ਰਿਹਾ, ਬਹੁਤ ਅੱਛਾ ਫੀਲ ਹੋ ਰਿਹਾ। ਜੋ ਹਾਰਡ ਵਰਕ ਹੈ ਉਹ ਜਦੋਂ ਰਿਵਾਰਡ 'ਚ ਬਦਲਦਾ ਹੈ ਤਾਂ ਨੈਚੁਰਲੀ ਹੈਪੀ, ਖੁਸ਼ੀ ਤਾਂ ਹੁੰਦੀ ਹੈ।
ਅਨਮੋਲਪ੍ਰੀਤ ਕੌਰ।
ਜੀ ਅਨਮੋਲਪ੍ਰੀਤ, ਤੁਹਾਡੀ isro ਲਈ selection ਹੋਈ ਹੈ, ਸੋ ਬਹੁਤ ਸਾਰੀ ਮਿਹਨਤ ਵੀ ਕੀਤੀ ਹੈ ਤੁਹਾਡੇ ਟੀਚਰਸ ਦੇ ਦੱਸਣ ਮੁਤਾਬਕ, ਸੋ ਹੁਣ ਕਿਹੋ ਜਿਹਾ ਫੀਲ ਹੋ ਰਿਹਾ ਹੈ?
ਹਾਂਜੀ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ, isro ਲਈ selection ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ। isro ਜਾਣਾ ਮੇਰਾ ਡਰੀਮ ਸੀ ਅਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ isro ਲਈ selection ਹੋਈ ਆ।
ਤੇ ਸਟਾਫ ਨੇ ਜਿਵੇਂ ਕਿ ਦੱਸਿਆ ਕਿ not only in study ਬਲਕਿ ਸਪੋਰਟਸ ਵਿੱਚੋਂ ਵੀ, ਐਗਜ਼ੀਬਿਸ਼ਨ ਵਿੱਚੋਂ ਵੀ ਜਿਹੜਾ ਉਹ ਇੱਕ ਵਧੀਆ ਪ੍ਰੈਜੈਂਟੇਸ਼ਨ ਹੋਣੀ ਚਾਹੀਦੀ ਹੈ, ਸੋ ਸਟਾਫ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਆਲ ਓਵਰ?
ਬਹੁਤ ਵਧੀਆ। ਪਵਨਦੀਪ ਚੌਧਰੀ ਸਾਡੇ ਮੈਮ, ਉਹਨਾਂ ਨੇ ਸਾਇੰਸ ਮਿਸਟਰਸ, ਉਹ ਸਾਡੀ ਬਹੁਤ ਮਿਹਨਤ ਕਰਾਉਂਦੇ ਸਾਨੂੰ ਅਤੇ ਬਹੁਤ ਵਧੀਆ ਪੜ੍ਹਾਉਂਦੇ ਆ। ਸਾਡੀ ਹਰੇਕ ਪ੍ਰੋਬਲਮ ਦੇ ਵਿੱਚ ਮਤਲਬ ਉਹ ਸਾਡਾ ਸਾਥ ਦਿੰਦੇ ਆ। ਮਤਲਬ ਆਲ ਓਵਰ ਸਟਾਫ ਵੀ ਬਹੁਤ ਵਧੀਆ ਆ, ਉਹ ਸਾਡੀ ਗੱਲ ਨੂੰ ਸਮਝਦਾ ਆ।
ਏਮ ਕਿਆ ਹੈ ਤੁਹਾਡਾ ਇਨ ਫਿਊਚਰ, ਤੁਸੀਂ ਕੀ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਮੈਂ ਸਾਇੰਟਿਸਟ ਬਣਨਾ ਚਾਹੁੰਦੀ ਹਾਂ।
ਹੁਣ ਉਮੀਦ ਹੈ ਕਿ ਉੱਥੋਂ ਸਿੱਖ ਕੇ ਆਉਂਗੇ ਕੁਛ, 15 ਦਿਨ ਦੀ ਟ੍ਰੇਨਿੰਗ ਹੈ।
ਹਾਂਜੀ, ਬਹੁਤ ਕੁਛ ਸਿੱਖ ਕੇ ਆਉਂਗੀ ਉੱਥੋਂ।
ਰਾਜਵਿੰਦਰ ਕੌਰ।
ਅਨਮੋਲ ਬੇਟੀ ਹੈ ਤੁਹਾਡੀ?
ਹਾਂਜੀ, ਮੇਰੀ ਬੇਟੀ ਹੈ।
ਹਰ ਇੱਕ ਮਾਂ-ਬਾਪ ਦਾ ਸੁਪਨਾ ਹੁੰਦਾ ਉਹਨਾਂ ਦਾ ਬੱਚਾ ਉੱਚੇ ਮੁਕਾਮ 'ਤੇ ਪਹੁੰਚੇ, ਤਾਂ ਅੱਜ ਤੁਹਾਡੀ ਬੇਟੀ ਦੀ ਜਿਹੜੀ selection ਹੋਈ ਹੈ isro ਲਈ, ਉਹ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਹੀ ਜ਼ਿਆਦਾ ਵਧੀਆ, ਬਹੁਤ ਮਾਣ ਵਾਲੀ ਗੱਲ ਆ ਸਾਡੇ ਲਈ।
ਤੇ ਜਦੋਂ ਪਤਾ ਲੱਗਿਆ ਸੀਗਾ ਕਿ ਸਾਡੀ ਬੇਟੀ ਦੀ selection ਹੋਈ ਹੈ, ਫਿਰ ਕਿਹੋ ਜਿਹਾ ਮਾਹੌਲ ਸੀ ਘਰ 'ਚ?
ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਹਾਂਜੀ।
ਬੇਟੀ ਦਾ ਸੁਪਨਾ ਹੈ ਸਾਇੰਟਿਸਟ ਬਣਨ ਦਾ, ਤਾਂ ਫਿਰ ਕਰੋਗੇ ਸਹਿਯੋਗ ਪੂਰਾ?
ਬਿਲਕੁਲ ਪੂਰਾ ਸਹਿਯੋਗ ਕਰਾਂਗੇ ਅਸੀਂ।
ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਵੀ ਬੇਟੀਆਂ ਨੂੰ, ਕੁੜੀਆਂ ਨੂੰ ਬੋਝ ਮੰਨਦੇ ਨੇ, ਭਰੂਣ ਹੱਤਿਆ ਵਰਗੇ ਮਾਮਲੇ ਅੱਜ ਵੀ ਆ ਉਹ ਕਿਤੇ ਨਾ ਕਿਤੇ ਬੰਦ ਨਹੀਂ ਹੋ ਰਹੇ, ਉਹਨਾਂ ਲੋਕਾਂ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ, ਬੇਟੀ ਤੇ ਬੇਟੇ 'ਚ ਕੋਈ ਫਰਕ ਨਹੀਂ। ਅੱਜ ਬੇਟੀ ਮੇਰੀ ਨੇ ਬਹੁਤ ਵੱਡਾ ਕੰਮ ਕੀਤਾ, ਨਾਮ ਰੋਸ਼ਨ ਕੀਤਾ ਸਾਡਾ। ਹਾਂਜੀ।
ਹਾਂਜੀ।
ਇੱਥੇ ਸਟਾਫ ਵੀ ਬਹੁਤ ਜ਼ਿਆਦਾ ਮਿਹਨਤੀ ਆ, ਪਵਨਦੀਪ ਮੈਮ, ਪ੍ਰਿੰਸੀਪਲ ਮੈਮ, ਬਾਕੀ ਪੂਰਾ ਸਟਾਫ ਬਹੁਤ ਜ਼ਿਆਦਾ ਮਿਹਨਤੀ ਆ, ਬਹੁਤ ਕੇਅਰ ਕਰਦੇ ਸਾਰੇ ਬੱਚਿਆਂ ਦੀ।
ਮੈਮ, ਤੁਹਾਡੇ school ਦੇ ਸਟੂਡੈਂਟ ਦੀ selection ਹੋਈ ਹੈ ISRO ਦੇ ਲਈ, ਸੋ ਇੱਕ ਪ੍ਰਾਊਡ ਮੂਮੈਂਟ ਹੈ, ਕੀ ਕਹਿਣਾ ਚਾਹੁੰਦੇ ਹੋ ਐਜ਼ ਅ ਹੈਡ ਤੁਸੀਂ?
ਸੋ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ। ਇਹ ਲਗਾਤਾਰ ਸਾਡਾ ਤੀਸਰਾ ਬੱਚਾ ਹੈ ਜੋ ISRO ਲਈ ਸਿਲੈਕਟ ਹੋ ਰਿਹਾ ਹੈ ਅਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਬੱਚਾ ਸਾਡਾ ਕੰਟੀਨਿਊਟੀ 'ਚ ਤੀਜਾ ਸਾਲ ਸਾਡਾ ਹੈ ਕਿ ਔਰ ਪੂਰੇ ਜ਼ਿਲ੍ਹੇ 'ਚ ਸਾਡਾ ਹੀ school ਹੈ ਜਿਹਦਾ ਬੱਚਾ ISRO ਲਈ IIRS Dehradun ਜਾ ਰਿਹਾ। ਸੋ ਇਸ ਕਰਕੇ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ।
ਪਿਛਲੇ ਲਗਾਤਾਰ 3 ਸਾਲ ਤੋਂ ਜ਼ਿਲ੍ਹੇ ਦੇ ਵਿੱਚੋਂ ਇੱਕੋ school ਹੈ ਇੱਕ ਤੁਹਾਡੇ school selection ਹੋ ਰਹੀ ਹੈ।
ਬਿਲਕੁਲ, ਹਾਂਜੀ।
ਸੋ ਕਿਹਨੂੰ ਮੰਨਦੇ ਹੋ, ਸ਼੍ਰੇਅ ਕਿਹਨੂੰ ਜਾਂਦਾ ਹੈ?
ਇਹ ਸ਼੍ਰੇਅ ਸਾਡਾ ਜਾਂਦਾ ਹੈ ਸਾਰੇ ਸਟਾਫ ਨੂੰ। ਸਟਾਫ ਦੀ ਸਾਰਿਆਂ ਦੀ ਸਪੋਰਟ ਦੇ ਨਾਲ ਹੀ ਬੱਚਾ ਓਵਰਆਲ ਇਹਦੇ 'ਚ ਸਭ ਕੁਛ ਗਿਣਿਆ ਜਾਂਦਾ ਕਰਿਕੂਲਮ ਅਤੇ ਕੋ ਕਰੀਕੂਲਰ ਐਕਟੀਵਿਟੀਜ਼, ਅਤੇ ਸਟਾਫ ਦੇ ਨਾਲ ਨਾਲ ਜੋ ਸਭ ਤੋਂ ਜ਼ਿਆਦਾ ਵੱਡਾ ਸ਼੍ਰੇਅ ਜਾਂਦਾ ਹੈ ਉਹ ਪਵਨਦੀਪ ਮੈਮ ਹੈ, ਜੋ ਸਾਡੇ ਸਾਇੰਸ ਮਿਸਟਰਸ ਨੇ। ਉਹਨਾਂ ਦੀ ਬਹੁਤ ਮਿਹਨਤ ਲੱਗਦੀ ਹੈ ਇਸ ਦੇ ਪਿੱਛੇ, ਤੋਂ ਮੈਂ ਸਾਰਾ ਸ਼੍ਰੇਅ ਸਟਾਫ ਨੂੰ ਅਤੇ ਪਵਨਦੀਪ ਮੈਮ ਨੂੰ ਹੀ ਦਿੰਦੀ।
Inspiring innovation, GNA University.